ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ SANDHU COOKING channel ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸਿੰਪਲ ਤੇ ਬਹੁਤ ਹੀ ਸਵਾਦਿਸ਼ਟ ਆਲੂ ਦੀ ਟਿੱਕੀ, ਜਿਹਨੂੰ ਕਿ ਆਪਾਂ ਆਪਣੇ ਘਰੇ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਘਰੇ ਸਿਰਫ ਇੱਕ ਦੋ ਚੀਜ਼ਾਂ ਤੋਂ ਜਿਹੜੀ ਹੈ ਟਿੱਕੀ ਜਿਹੜੀ ਬਣ ਕੇ ਐਡੀ ਕ੍ਰਿਸਪੀ, ਇੰਨੀ ਕੁ ਟੇਸਟੀ, ਇੰਨੀ ਕੁ ਸਵਾਦ ਬਣੂਗੀ ਕਿ ਤੁਸੀਂ ਭੁੱਲ ਜਾਓਗੇ ਬਾਜ਼ਾਰ ਦੀ ਟਿੱਕੀਆਂ ਖਾਣੀਆਂ। ਹਰ ਵਾਰ ਤੁਸੀਂ ਘਰੇ ਬਣਾ ਬਣਾ ਖਾਓਗੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇਸੇ ਸਿੰਪਲ ਰੈਸਪੀ ਦੇ ਲਈ। ਤੇ ਚਲੋ ਅੱਜ ਦੀ ਰੈਸਪੀ ਨੂੰ ਆਪਾਂ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਆਪਾਂ ਲਿਆ ਜੀ ਇੱਕ
ਕੱਪ ਪੋਹਾ।
ਇੱਕ ਕੱਪ ਲਿਆ ਆਪਾਂ ਪੋਹਾ।
ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਮੁੜ ਕੇ ਆਪਾਂ ਛਾਣ ਲਿਆ, ਪਾਣੀ ਸਾਰਾ ਨਿਕਾਲਦਾ ਵੇ ਸੁੱਕ ਬਿਲਕੁਲ ਹੋ ਗਿਆ।
ਚੰਗੀ ਤਰ੍ਹਾਂ ਧੋ ਕੇ ਤੇ ਬਾਅਦ 'ਚ ਪਾਣੀ ਚੰਗੀ ਤਰ੍ਹਾਂ ਛਾਣ ਲਿਆ ਇਹਦਾ, ਤੇ ਦੇਖੋ ਬਿਲਕੁਲ ਸਾਫ਼ ਹੋ ਗਿਆ ਨਾ।
ਐਨ ਬਿਲਕੁਲ
ਅੱਛਾ, ਇਹਦੇ ਪਾ ਦਿਓ ਇਹਦੇ ਵਿੱਚ। ਤੇ ਪੋਹਾ ਸਾਰਾ ਜਿਹੜਾ ਆਪਾਂ ਇੱਕ ਇਸ ਤਰ੍ਹਾਂ ਵੱਡੇ ਬਾਉਲ 'ਚ ਲੈਣਾ ਵਾ, ਜਿਹਦੇ 'ਚ ਆਪਾਂ ਕੱਲ੍ਹ ਮੇਸੂ ਬਣਾਏ ਸੀ। ਮੇਸੂ ਬਣਾਏ ਨਾ ਕੱਲ੍ਹ ਆਪਾਂ, ਬਾਲੂ ਚਾਹੀਏ।
ਬਾਲੂਸ਼ਾਹੀ।
ਤੇ ਇਹਦੇ ਵਿੱਚ ਬਾਅਦ 'ਚ ਪੋਹੇ ਤੋਂ ਬਾਅਦ 'ਚ ਆਪਾਂ ਪਾਵਾਂਗੇ ਉਬਲੇ ਆਲੂ।
ਤੇ ਚਾਰ ਪਾਵਾਂਗੇ ਆਲੂ।
ਆਲੂ ਹੁਣ ਆਪਾਂ ਇਸ ਤਰ੍ਹਾਂ ਬਿਲਕੁਲ ਕਰਸ਼ ਕਰਕੇ ਇਹਦੇ ਵਿੱਚ ਪਾਈ ਜਾਵਾਂਗੇ ਬਹੁਤ ਹੀ ਸਿੰਪਲ ਤਰੀਕੇ ਨਾਲ। ਤੇ ਬੜਾ ਹੀ ਸੌਖਾ ਤਰੀਕਾ ਵਾ, ਤੁਸੀਂ ਆਪਦੇ ਘਰ ਪੰਜਾਂ ਦਸਾਂ ਮਿੰਟਾਂ 'ਚ ਟਿੱਕੀ ਨੂੰ ਤਿਆਰ ਕਰ ਸਕਦੇ ਜੇ। ਕਿਤੇ ਬਾਜ਼ਾਰ ਜਾਣ ਦੀ ਲੋੜ ਨਹੀਂ, ਕੁਛ ਲਿਆਉਣ ਦੀ ਲੋੜ ਨਹੀਂ। ਸਿੰਪਲ ਦੋ ਤਿੰਨ ਆਲੂ ਲਓ, ਇੱਕ ਦੋ ਚੀਜ਼ਾਂ ਆਪਣੇ ਘਰ 'ਚ ਜਿਹੜੀਆਂ ਨੋਰਮਲ ਹੁੰਦੀਆਂ ਹੀ ਆ, ਉਹ ਤੋਂ ਇਹ ਟਿੱਕੀ ਜਿਹੜੀ ਤਿਆਰ ਹੋ ਜਾਂਦੀ ਆ। ਤੇ ਏਡੀ ਕ੍ਰਿਸਪੀ ਤੇ ਇੰਨੀ ਕੁ ਸਵਾਦ ਬਣੂਗੀ ਨਾ, ਤੁਸੀਂ ਬਾਜ਼ਾਰ ਦੀ ਟਿੱਕੀ ਖਾਣੀ ਭੁੱਲ ਜਾਓਗੇ। ਦੇਖੀ ਜਾਓ ਤੁਸੀਂ ਹੁਣ, ਬਹੁਤ ਹੀ ਸਿੰਪਲ ਰੈਸਪੀ ਤੇ ਘੈਂਟ। ਇਸ ਤਰ੍ਹਾਂ ਸਾਰੇ ਆਲੂ ਮੈਸ਼ ਕਰਕੇ ਚੰਗੀ ਤਰ੍ਹਾਂ ਆਪਾਂ ਤੇ ਇਹਦੇ ਵਿੱਚ ਪਾ ਲੈਣੇ ਆ। ਤੇ ਉਸ ਤੋਂ ਬਾਅਦ ਵਿੱਚ ਤੇ ਹੋਰ ਆਪਾਂ ਇਹਦੇ ਲਈ ਲਏ ਆ ਛੋਟੇ ਛੋਟੇ ਬਰੀਕ ਟਮਾਟਰ, ਥੋੜ੍ਹਾ ਜਿਹਾ ਅਦਰਕ ਤੇ ਹਰੀ ਮਿਰਚ, ਤੇ ਨਾਲ ਲਿਆ ਥੋੜ੍ਹੇ ਥੋੜ੍ਹੇ ਬਰੀਕ ਪਿਆਜ਼, ਜਿਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ ਆਪਾਂ। ਦੋ ਇੱਕ ਲੈਣਾ ਨਿੰਬੂ, ਨਿੰਬੂ ਨੂੰ ਕੱਟ ਕੇ ਇਸ ਤਰ੍ਹਾਂ ਰੱਖ ਲੈਣਾ ਵਾ। ਤੇ ਬਾਕੀ ਤੁਹਾਨੂੰ ਦੱਸਦੇ ਹਾਂ ਕਿਹੜੀ ਕਿਹੜੀ ਚੀਜ਼ ਕਿਸ ਤਰ੍ਹਾਂ ਪੈਣੀ ਆ। ਪਹਿਲਾਂ ਆਪਾਂ ਗੰਢੇ ਕਰਸ਼ ਕਰਕੇ ਤੇ ਇਹਦੇ ਵਿੱਚ ਸਾਰਾ ਕੁਝ ਮਿਕਸ ਕਰਨਾ ਵਾ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਪਿਆਜ਼, ਜਿਹਨੂੰ ਪੰਜਾਬੀ 'ਚ ਕਹਿੰਦੇ ਆਪਾਂ ਮਾਝੇ ਵਾਲੇ ਗੰਢਾ।
ਪਿਆਜ਼,
ਉਹ ਪੈ ਗਿਆ ਗੰਢਾ। ਚਲੋ ਜੀ, ਹੁਣ ਇਹ ਤੋਂ ਬਾਅਦ ਇਹਦੇ 'ਚ ਪੈਣੇ ਆ ਟਮਾਟਰ। ਟਮਾਟਰ ਤੁਸੀਂ ਲੈ ਸਕਦੇ ਇੱਕੋ ਇੱਕ ਟਮਾਟਰ ਹੀ ਪਾਉਣਾ ਵਾ, ਜ਼ਿਆਦਾ ਨਹੀਂ। ਜੇ ਤੁਸੀਂ ਛੇ ਛੇ ਆਲੂ ਪਾ ਰਹੇ ਉਬਲੇ ਮੰਨ ਲਓ, ਤੇ ਇੱਕ ਟਮਾਟਰ ਤੇ ਥੋੜ੍ਹਾ ਜਿਹਾ ਅਦਰਕ ਤੇ ਦੋ ਹਰੀਆਂ ਮਿਰਚਾਂ, ਬਸ ਜ਼ਿਆਦਾ ਕੁਛ ਨਹੀਂ। ਤੇ ਸਾਰਾ ਕੁਛ ਪਾਉਣ ਤੋਂ ਬਾਅਦ 'ਚ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਮਸਾਲੇ। ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸਦਾ ਮੈਂ, ਇੱਕ ਕੱਪ ਲਿਆ ਆਪਾਂ ਪੋਹਾ, ਛੇ ਲਏ ਉਬਲੇ ਆਲੂ, ਇੱਕ ਟਮਾਟਰ, ਇੱਕ ਪਿਆਜ਼, ਥੋੜ੍ਹੀ ਜਿਹੀ ਹਰੀ ਮਿਰਚ, ਥੋੜ੍ਹਾ ਜਿਹਾ ਅਦਰਕ। ਥੋੜ੍ਹੇ ਇਹਦੇ 'ਚ ਹੋਰ ਤੁਸੀਂ ਆਪਣੀ ਟੇਸਟ ਦੇ ਹਿਸਾਬ ਨਾਲ ਜੋ ਮਰਜ਼ੀ ਸ਼ਿਮਲਾ ਮਿਰਚ ਸਬਜ਼ੀ ਕੋਈ ਵੀ ਪਾ ਸਕਦੇ ਜੇ, ਮੈਸ਼ ਕਰਕੇ ਚੰਗੀ ਤਰ੍ਹਾਂ ਬਰੀਕ ਬਰੀਕ।
ਹੋਰ ਵੀ ਤੁਸੀਂ ਪਾ ਸਕਦੇ ਕੋਈ ਆਪਣੀ ਮਰਜ਼ੀ ਨਾਲ, ਸ਼ਿਮਲਾ ਮਿਰਚ ਕੋਈ।
ਹੁਣ ਇਹਦੇ 'ਤੇ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਲੂਣ, ਨਮਕ। ਨਮਕ ਤੋਂ ਬਾਅਦ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਗਰਮ ਮਸਾਲਾ।
ਕਾਲਾ ਨਮਕ ਥੋੜ੍ਹਾ ਜਿਹਾ
ਫਿਰ ਪਾਵਾਂਗੇ ਥੋੜ੍ਹਾ ਜਿਹਾ ਇਹਦੇ 'ਚ ਕਾਲਾ ਲੂਣ। ਤੇ ਲੂਣ ਜਿਹੜਾ ਕੋਈ ਵੀ ਆ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਜੇ। ਬਾਕੀ ਇੱਕ ਇੱਕ ਚਮਚਾ ਜਿਹੜਾ ਹੁੰਦਾ ਵਾ ਉਹ ਪਾਉਣਾ ਆਪਾਂ। ਇਹ ਥੋੜ੍ਹੀ ਜਿਹੀ ਅਜਵਾਇਣ, ਅਜਵਾਇਣ ਨੂੰ ਮਾੜਾ ਮੈਸ਼ ਕਰਕੇ ਉਹ ਇਹਦੇ ਵਿੱਚ ਪਾ ਲਾਂਗੇ।
ਅਜਵਾਇਣ,
ਉਸ ਤੋਂ ਬਾਅਦ 'ਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਚਾਟ ਮਸਾਲਾ, ਜਿਹਦੇ ਨਾਲ ਟਿੱਕੀ ਜਿਹੜੀ ਆਪਣੀ ਬਿਲਕੁਲ ਜੰਮੀ ਜੰਮੀ।
ਥੋੜ੍ਹਾ ਜਿਹਾ ਚਾਟ ਮਸਾਲਾ, ਥੋੜ੍ਹਾ ਜਿਹਾ ਪਾਵਾਂਗੇ ਹਲਦੀ
ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਹਲਦੀ,
ਨਾ, ਬਹੁਤ ਵਧੀਆ ਟੇਸਟ ਆਉਂਦਾ ਨਾ, ਬਹੁਤ ਵਧੀਆ ਹੁੰਦਾ ਬਣਦਾ।
ਹੈਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਉੱਤੇ ਆਪਾਂ ਹੁਣ ਇੱਕ ਨਿੰਬੂ, ਮੋਟਾ ਨਿੰਬੂ ਲੈ ਕੇ ਤੁਸੀਂ, ਸਾਡੇ ਚਲੋ ਘਰ ਦੇ ਨਿੰਬੂ ਆ, ਇੱਕ ਵੱਡਾ ਨਿੰਬੂ ਲੈ ਕੇ ਤੁਸੀਂ ਉੱਤੇ ਨਿਚੋੜ ਦੇਣਾ ਵਾ, ਜਿਹਦੇ ਨਾਲ ਜਿਹੜਾ ਟੇਸਟ ਇਹਦਾ ਵਾ ਖੱਟ ਮਿੱਠਾ ਖੱਟ ਮਿੱਠਾ ਆਊਗਾ।
ਥੋੜ੍ਹਾ ਜਿਹਾ
ਜਿਸ ਤਰ੍ਹਾਂ ਚਾਟ ਮਸਾਲੇ ਦਾ ਆਉਂਦਾ ਨਾ, ਇਸ ਤਰ੍ਹਾਂ ਵਿੱਚ ਨਿੰਬੂ ਦਾ ਟੇਸਟ ਆਊਗਾ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਵਾ ਮਿਕਸ, ਬਿਲਕੁਲ ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਇਹਨੂੰ। ਤੁਸੀਂ ਚਾਹੋ ਤੇ ਗਲਵਜ਼ ਵੀ ਯੂਜ਼ ਕਰ ਸਕਦੇ ਜੇ, ਚਲੋ ਸਾਡੇ ਕੋਲ ਗਲਵਜ਼ ਜੇ ਹੈ ਨਹੀਂ ਆ, ਅਸੀਂ ਵੀ ਗਲਵਜ਼ ਕੋਸ਼ਿਸ਼ ਕਰਾਂਗੇ ਅੱਗੇ ਤੋਂ ਗਲਵਜ਼ ਪਾ ਕੇ ਕੰਮ ਕਰਨ ਦੀ।
ਇਹ ਇਹ ਕਰਦੇ
ਵੇਖੋ ਚੰਗੀ ਤਰ੍ਹਾਂ ਜਿਹੜਾ ਸਾਰਾ ਵਾ ਆਪਣਾ ਜਿਹੜਾ ਬੇਸ ਟਿੱਕੀ ਦਾ ਉਹ ਤਿਆਰ ਆਪਾਂ ਕਰ ਲਿਆ ਹੈ। ਤੇ ਕੋਈ ਵੀ ਤੁਸੀਂ ਚੰਗੀ ਤਰ੍ਹਾਂ ਜਦੋਂ ਉਹਨੂੰ ਮੈਸ਼ ਕਰਨਾ ਨਾ, ਵੇਖ ਲੈਣਾ ਵੀ ਕੋਈ ਵਿੱਚ ਮੋਟਾ ਆਲੂ ਨਾ ਰਵੇ, ਵੀ ਕਈ ਵਾਰ ਜਿਵੇਂ ਨਹੀਂ ਨਾ ਗਲਦੇ, ਮੋਟਾ ਰਹਿ ਜਾਂਦਾ, ਉਹਨੂੰ ਆਪਾਂ ਇਸ ਤਰ੍ਹਾਂ ਉਹ ਬਾਹਰ ਕੱਢ ਦੇਣਾ, ਜਿਸ ਤਰ੍ਹਾਂ ਉਹਨੇ ਬਾਹਰ ਕੱਢਤੇ ਆ। ਤੇ ਬਾਕੀ ਸਾਰਾ ਐਂ ਬਰੀਕ ਬਰੀਕ ਕਰ,
ਥੋੜ੍ਹਾ ਜਿਹਾ ਨਾਰਮਲ ਵੀ ਥੋੜ੍ਹਾ ਜਿਹਾ ਢਿੱਲਾ ਹੋਵੇ, ਆ ਥੋੜ੍ਹਾ ਜਿਹਾ ਕੋਰਨ ਫਲੋਰ ਪਾ ਲਓ ਵਿੱਚ। ਹਾਂਜੀ, ਬਸ ਇੱਕ ਚਮਚਾ ਹੀ, ਹਲਕਾ ਜਿਹਾ
ਜੇ ਥੋੜ੍ਹਾ ਮੰਨ ਲਓ ਪਤਲਾ ਲੱਗੇ ਤੁਹਾਨੂੰ ਜਾਂ ਢਿੱਲਾ ਢਿੱਲਾ ਲੱਗੇ ਤੇ ਥੋੜ੍ਹਾ ਜਿਹਾ ਪਾਉਣਾ ਆਪਾਂ ਕੀ ਹੈ ਕੋਰਨ ਫਲੋਰ।
ਕੋਰਨ ਕੋਰਨ ਫਲੋਰ, ਇਹਦੇ ਨਾਲ ਕੁਰਕਰੀ ਵੀ ਬਣਦੀ ਹੈ।
ਇਹਦੇ ਨਾਲ ਟਿੱਕੀ ਬਣਦੀ ਮੈਂ ਕ੍ਰਿਸਪੀ ਕੁਰਕਰੀ ਤੇ ਐ ਹਾਰਡ ਹਾਰਡ ਰਹਿੰਦੀ ਆ ਟਿੱਕੀ, ਮਤਲਬ ਪਤਲੀ ਜਿਹੀ ਰਹਿੰਦੀ, ਭੱਜੀ ਨਹੀਂ ਫਿਰਦੀ। ਜਿਸ ਤਰ੍ਹਾਂ ਤੇਲ 'ਚ ਪਾਇਆ ਗਏ ਨਾ ਟਿੱਕੀ ਖਿੱਲਰ ਜਾਂਦੀ ਹੈ ਨਾ, ਇਹਦੇ ਨਾਲ ਉਹ ਤਰ੍ਹਾਂ ਕੁਛ ਨਹੀਂ ਹੋਣਾ। ਸਿੰਪਲ ਆਪਾਂ ਸਾਰਾ ਤਰੀਕਾ ਤਿਆਰ ਕਰ ਲਿਆ। ਹੁਣ ਚੰਗੀ ਤਰ੍ਹਾਂ ਜਿਹੜਾ ਕੋਰਨ ਫਲੋਰ ਆ ਇਹਦੇ ਵਿੱਚ ਮਿਕਸ ਕਰਾਂਗੇ।
ਹਾਂ,
ਇਹਨਾਂ ਇਹਨਾਂ ਕਰਨਾ ਜ਼ਰੂਰ ਵੀ ਤੁਸੀਂ ਜਿਹੜਾ ਵੀ ਸਮਾਨ ਪਾਉਣਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਵਾ, ਮਿਲ ਕੇ ਮਤਲਬ ਕਿ ਕਾਹਲੇ ਨਹੀਂ ਪੈਣਾ, ਇਹਨੂੰ ਚੰਗੀ ਤਰ੍ਹਾਂ ਐ ਮਿਕਸ ਕਰਨਾ ਜਿਹੜਾ ਵੀ ਇਕੱਲੀ ਇਕੱਲੀ ਚੀਜ਼ ਜਿਹੜੀ ਆ ਆਲੂਆਂ ਦੇ ਨਾਲ ਐ ਮਿਕਸ ਤੇ ਮੈਸ਼ ਹੋ ਸਕੇ। ਤੇ ਕੋਰਨ ਫਲੋਰ ਮਿਕਸ ਕਰਨ ਤੋਂ ਬਾਅਦ ਤੁਹਾਨੂੰ ਦੱਸਦੇ ਫਿਰ ਅੱਗੇ ਕੀ ਸਟੈਪ ਇਹਦਾ। ਬਹੁਤ ਸੌਖਾ ਤਰੀਕਾ ਵਾ, ਕੋਈ ਜ਼ਿਆਦਾ ਹਾਰਡ ਕੰਮ ਨਹੀਂ ਆ। ਤੁਹਾਨੂੰ ਤੁਸੀਂ ਦੇਖਿਆ ਵੀ ਤਿੰਨ ਚਾਰ ਚੀਜ਼ਾਂ ਤੋਂ ਆਪਾਂ ਟਿੱਕੀ ਤਿਆਰ ਕਰ ਲੈਣੀ ਹੈ। ਟਿੱਕੀ ਵੀ ਇਹੋ ਜਿਹੀ ਤਿਆਰ ਕਰਾਂਗੇ ਵੀ ਤੁਸੀਂ ਖਾਂਦੇ ਰਹਿ ਜਾਓਗੇ। ਲਓ ਜੀ, ਹੁਣ ਆਪਾਂ ਟਿੱਕੀ ਵੀ ਬਣਾਉਣੀ ਤਿਆਰ ਕਰਾਂਗੇ। ਇਸ ਤਰ੍ਹਾਂ ਦਾ ਪੇੜਾ ਇੱਕ ਲੈ ਲੈਣਾ ਵਾ ਤੇ ਇਹਨੂੰ ਇਸ ਤਰ੍ਹਾਂ ਹੱਥਾਂ ਨਾਲ ਹੱਥਾਂ 'ਤੇ ਤੁਸੀਂ ਚੰਗੀ ਤਰ੍ਹਾਂ ਸਰ੍ਹੋਂ ਦਾ ਤੇਲ ਲਾ ਲੈਣਾ ਵਾ।
ਹੂੰ,
ਟਿੱਕੀ ਨੂੰ ਇਸ ਤਰ੍ਹਾਂ ਗੋਲ ਕਰਕੇ ਤੇ ਇੱਦਾਂ ਮਾੜੀ ਚੌਰਸ ਕਰਕੇ, ਟਿੱਕੀ ਦੀ ਸ਼ੇਪ ਜਦੋਂ ਸਭ ਨੂੰ ਪਤਾ ਹੀ ਕਿੱਦਾਂ ਦੀ ਹੁੰਦੀ ਆ, ਤੇ ਇਸ ਤਰ੍ਹਾਂ ਸ਼ੇਪ ਕਰਕੇ ਟਿੱਕੀ ਦੀ ਤੁਸੀਂ ਇਹਨਾਂ ਨੂੰ ਰੱਖੀ ਜਾਣਾ ਵਾ ਤੇ ਮਿੰਟੋ ਮਿੰਟ ਬਣੀ ਜਾਂਦੀਆਂ, ਜੋ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਬਸ ਹਾਂ।
ਦੋ ਪੰਜਾਂ ਛੇਆਂ ਸਕਿੰਟਾਂ 'ਚ ਇੱਕ ਟਿੱਕੀ ਤਿਆਰ ਹੋ ਜਾਂਦੀ। ਬਸ ਸਿੰਪਲ ਤਰੀਕੇ ਨਾਲ ਇਸ ਤਰ੍ਹਾਂ ਇਹਨਾਂ ਨੂੰ ਬਣਾ ਬਣਾ ਕੇ ਤੇ ਇੱਥੇ ਆਪਾਂ ਇੱਕ ਪਲੇਟ ਸਾਈਡ 'ਤੇ ਰੱਖੀ ਜਾਣਾ ਵਾ। ਤੇ ਅਜੇ ਇੱਧਰ ਆਪਾਂ ਤੇਲ ਤਰ ਗਰਮ ਨਹੀਂ ਧਰਿਆ, ਪਹਿਲਾਂ ਟਿੱਕੀਆਂ ਸਾਰੀਆਂ ਤਿਆਰ ਕਰ ਲਈਏ ਤੇ ਫਿਰ ਗਾਂਹ ਸਟੈਪ ਸਟੈਪ ਦੱਸਦੇ ਹਾਂ। ਤੇ ਸਾਰੀਆਂ ਟਿੱਕੀਆਂ ਇਸ ਤਰ੍ਹਾਂ ਤੁਸੀਂ ਹੱਥਾਂ ਨਾਲ ਗੋਲ ਗੋਲ ਕਰਕੇ ਬਿਲਕੁਲ ਆਹ ਸ਼ੇਪ ਦੇ ਵਿੱਚ ਤਿਆਰ ਕਰ ਕੇ ਰੱਖ ਲੈਣੀਆਂ।
ਲਓ ਜੀ, ਟਿੱਕੀਆਂ ਆਪਣੀਆਂ ਬਣ ਕੇ ਹੋ ਗਈਆਂ ਬਿਲਕੁਲ ਤਿਆਰ। ਤੇ ਹੁਣ ਆਪਾਂ ਇਹਨਾਂ ਨੂੰ ਵੇਸਣ ਦੇ ਵਿੱਚ ਡਿਪ ਕਰਕੇ ਫਿਰ ਆ ਬ੍ਰੈਡ ਕਰਮ ਰੱਖੀ ਆਪਾਂ, ਇਹਦੇ ਇਹਨੂੰ ਇਹਦੀ ਇੱਕ ਲੇਅਰ ਉੱਤੇ ਇਹ ਲਾ ਕੇ ਤੇ ਫਿਰ ਆਪਾਂ ਇਹਨੂੰ ਸਰੋਂ ਦੇ ਤੇਲ 'ਚ ਫਰਾਈ ਕਰਾਂਗੇ। ਜੇ ਤੁਸੀਂ ਚਾਹੋ ਤੇ ਬਿਨਾਂ ਵੇਸਣ ਤੋਂ ਸਿੱਧੀ ਇਹਨੂੰ ਬ੍ਰੈਡ ਕਰਮ ਲਾ ਕੇ ਵੀ ਫਰਾਈ ਕਰ ਸਕਦੇ ਜੇ, ਉਹ ਤੁਹਾਡੀ ਮਰਜ਼ੀ ਹੈ।
ਹੂੰ।
ਵੇਸਣ ਲਾਉਣਾ ਜਾਂ ਨਹੀਂ ਲਾਉਣਾ ਉਹ ਆਪਸ਼ਨਲ ਆ, ਉਹ ਤੁਹਾਡੀ ਮਰਜ਼ੀ, ਤੁਸੀਂ ਲਾ ਵੀ ਸਕਦੇ ਜੇ ਤੇ ਨਹੀਂ ਵੀ ਲਾ ਸਕਦੇ। ਵੈਸੇ ਅਸੀਂ ਤੇ ਵੇਸਣ ਲਾਉਣ ਲੱਗੇ ਆ ਵੀ ਚੱਲ ਥੋੜ੍ਹੀ ਜਿਹੜੀ ਟਿੱਕੀ ਆ ਉਹ ਜ਼ਿਆਦਾ ਕ੍ਰਿਸਪੀ ਬਣੂਗੀ।
ਥੋੜਾ ਜਿਹਾ ਲੂਣ ਪਾਉਣੇ ਵਿੱਚ ਥੋੜਾ ਜਿਹਾ।
ਤੇ ਜੇ ਤੁਸੀਂ ਵੇਸਣ ਪਾਉਣਾ ਹੈ, ਵੇਸਣ ਥੋੜ੍ਹਾ ਜਿਹਾ ਪਾਉਣਾ ਲੂਣ, ਥੋੜ੍ਹੀ ਜਿਹੀ ਪਾਉਣੀ ਆ ਲਾਲ ਮਿਰਚ, ਥੋੜ੍ਹਾ ਜਿਹਾ ਪਾਉਣਾ ਵਿੱਚ ਗਰਮ ਮਸਾਲਾ, ਜ਼ਿਆਦਾ ਕੁਛ ਨਹੀਂ, ਕਿਉਂਕਿ ਸਾਰਾ ਕੁਝ ਆਪਾਂ ਟਿੱਕੀਆਂ ਦੇ ਵਿੱਚ ਆਲਰੇਡੀ ਪਾਇਆ ਹੈ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਇਹ 'ਚ ਪਾਉਣਾ ਆਪਾਂ ਪਾਣੀ। ਤੇ ਇੱਧਰ ਆਪਾਂ ਗੈਸ ਚਾਲੂ ਕਰਕੇ ਤੇ ਤੇਲ ਗਰਮ ਧਰੀਏ।
ਜਿਹੜੇ ਕਲਾ ਅੰਦਰ ਨੂੰ ਲਾ ਦਿੰਦੇ।
ਡੀਪ ਫਰਾਈ ਉਹ ਤੁਹਾਡੀ ਮਰਜ਼ੀ, ਡੀਪ ਫਰਾਈ ਕਰਨਾ ਤਾਂ ਡੀਪ ਫਰਾਈ ਕਰ ਲਓ, ਪਰ ਅਸੀਂ ਜਿਹੜੀ ਆ ਆਹ ਜਿਹੜਾ ਵਾ ਸਿੰਪਲ ਫਰਾਈ ਕਰਨ ਲੱਗੇ ਇਹਨੂੰ।
ਹੂੰ।
ਬੜਾ ਤੇਲ ਹੈ ਨਾ, ਬਸ ਜ਼ਿਆਦਾ ਨਹੀਂ ਪਾਉਣਾ ਆਪਾਂ।
ਬਹੁਤ ਬਹੁਤ।
ਤੁਸੀਂ ਚਾਹੋ ਤੇ ਵੱਡੀ ਕੜਾਹੀ 'ਚ ਤੇਲ ਪੂਰਾ ਪਾ ਕੇ ਉਹਨੂੰ ਡੀਪ ਫਰਾਈ ਜਿਸ ਤਰ੍ਹਾਂ ਕਹਿੰਦੇ ਨਾ ਆਪਾਂ, ਜਿਸ ਤਰ੍ਹਾਂ ਪਕੌੜੇ ਬਣਾਉਂਦੇ ਆ ਉਸ ਤਰ੍ਹਾਂ ਵੀ ਬਣਾ ਸਕਦੇ ਆ। ਪਰ ਅਸੀਂ ਜਿਹੜੀ ਟਿੱਕੀ ਆ ਉਹ ਇੱਦਾਂ ਜਿਸ ਤਰ੍ਹਾਂ ਬਣਾਉਣ ਲੱਗੇ ਆ, ਇਹ ਸਭ ਤੋਂ ਸਿੰਪਲ, ਸਭ ਤੋਂ ਟੇਸਟੀ ਟਿੱਕੀ ਜਿਹੜੀ ਇਸ ਤਰ੍ਹਾਂ ਬਣਦੀ, ਕਿਉਂਕਿ ਜਿਹੜੀ ਆਪਾਂ ਟਿੱਕੀ ਬਾਜ਼ਾਰ 'ਚ ਖਾਂਦੇ ਆ ਉਹ ਵੀ ਡੀਪ ਫਰਾਈ ਨਹੀਂ ਕਰਦੇ, ਉਹ ਵੀ ਵੇਖੋ ਤਵੇ 'ਤੇ ਇਸ ਤਰ੍ਹਾਂ ਇੱਕ ਇੱਕ ਸਾਈਡ ਪਲਟ ਪਲਟ ਕੇ ਫਿਰ ਬਣਾਉਂਦੇ ਆ। ਇੱਧਰ ਵੇਸਣ ਆਪਣਾ ਬਣ ਕੇ ਹੋ ਗਿਆ ਤਿਆਰ। ਚਲੋ ਟਿੱਕੀ ਬਣਾਉਣੀ ਕਰਦੇ ਸਟਾਰਟ। ਟਿੱਕੀ ਨੂੰ ਕਰਾਂਗੇ ਇਹਦੇ ਵਿੱਚ ਡਿੱਪ, ਫਿਰ ਕਰਾਂਗੇ ਆਪਾਂ ਉਹਦੇ ਵਿੱਚ ਡਿੱਪ ਤੇ ਫਿਰ ਕਰਾਂਗੇ ਤੇਲ 'ਚ ਫਰਾਈ। ਤੇਲ ਆਪਣਾ ਗਰਮ ਹੋ ਚੱਲਿਆ ਬਸ, ਕਿਉਂਕਿ ਤੇਲ ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਹੀ ਆ, ਦੋ ਮਿੰਟ 'ਚ ਗਰਮ ਹੋ ਜਾਣਾ ਵਾ।
ਹੋ ਲੈਂਦੇ, ਗਰਮ ਹੋ ਲੈਂਦੇ। ਜ਼ਿਆਦਾ ਨਹੀਂ ਪਾਇਆ ਤੇਲ?
ਹੈਂ, ਕੋਈ ਨਹੀਂ, ਅੱਧੀ ਕੁ ਟਿੱਕੀ ਡੁੱਬੇ ਵਿੱਚ, ਫਿਰ ਦੋਵੇਂ ਸਾਈਡਾਂ ਤੇ ਫਰਾਈ ਹੋਊਗੀ।
ਜ਼ਿਆਦਾ ਪਾਇਆ ਤੂੰ।
ਇਸ ਤਰ੍ਹਾਂ ਵੇਸਣ ਦੇ ਵਿੱਚ ਕਰਕੇ ਡਿੱਪ ਲਾ, ਇਹ ਹੈ ਬ੍ਰੈਡ ਕਰਮ, ਇਹਦੇ ਉੱਤੇ ਲਾਵਾਂਗੇ ਆਪਾਂ ਇਹਨੂੰ ਇਸ ਤਰ੍ਹਾਂ। ਚਲੋ ਮਿੰਟੋ ਮਿੰਟ ਰੱਖੀ ਜਾਣੀਆਂ ਨਾ ਆਪਾਂ, ਇਹਨੂੰ ਰੱਖ ਦਾਂਗੇ ਇਹਦੇ ਇੱਦਾਂ। ਚਲੋ ਮਿੰਟੋ ਮਿੰਟ ਸਾਰੀਆਂ ਟਿੱਕੀਆਂ ਡਿੱਪ ਕਰ ਕਰਕੇ ਬ੍ਰੈਡ ਕਰਮ ਲਾ ਲਾ ਕੇ ਤੇ ਆਪਾਂ ਤੇਲ ਦੇ ਵਿੱਚ ਰੱਖੀ ਜਾਵਾਂਗੇ। ਸੌਖਾ ਕੰਮ ਸਾਰਾ। ਇੱਕ, ਚਲੋ ਰਾਤੇ ਰਾਤੇ ਕੋਈ ਨਹੀਂ, ਕੁਛ ਨਹੀਂ ਬਣ ਜਾਣੀ। ਇਸ ਤਰ੍ਹਾਂ ਹੀ ਆਪਾਂ ਵਾਰੀ ਵਾਰੀ ਕਰਕੇ ਸਾਰੀਆਂ ਵੇਸਣ 'ਚ ਡਿੱਪ ਕਰਕੇ ਬ੍ਰੈਡ ਕਰਮ ਲਾ ਕੇ ਸਾਰੀਆਂ ਦੇ ਵਿੱਚ ਰੱਖੀ ਜਾਵਾਂਗੇ। ਇਸ ਤਰ੍ਹਾਂ ਟਿੱਕੀਆਂ ਪਾ ਕੇ ਤੁਸੀਂ ਮਾੜਾ ਮਾੜਾ ਤੇਲ ਇਹਦੇ ਉੱਤੇ ਵੀ ਪਾ ਸਕਦੇ ਜੇ। ਵੈਸੇ ਤਾਂ ਆਪਾਂ ਸਾਈਡ ਇਹਦੀ ਚੇਂਜ ਕਰ ਦੇਣੀ ਆ, ਪਰ ਫਿਰ ਵੀ ਜਿਸ ਤਰ੍ਹਾਂ ਇਸ ਤਰ੍ਹਾਂ ਮਾੜਾ ਜਿਹਾ ਤੇਲ ਪਾਇਆ ਨਾ, ਫਿਰ ਜਿਹੜੀ ਟਿੱਕੀ ਆ ਉਹ ਤੋਂ ਹਾਰਡ ਹੋ ਜਾਂਦੀ, ਖਿੱਲਰਦੀ ਨਹੀਂ ਚੀਜ਼ ਮਾਸਾ ਵੀ। ਜਿਸ ਤਰ੍ਹਾਂ ਥੱਲਿਓਂ ਹਾਰਡ ਹੋ ਗਈ, ਉੱਤੇ ਥੋੜ੍ਹਾ ਜਿਹਾ ਤੇਲ ਲਾ ਦੇਣਾ ਆਪਾਂ, ਜਿਹਦੇ ਨਾਲ ਦੋਵੇਂ ਸਾਈਡਾਂ ਇਹਦੀਆਂ ਹਾਰਡ ਹੋ ਜਾਂਦੀਆਂ। ਬਸ ਜਿਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਇਹਦੀ ਪਲਟੀ ਕਰ ਲਾਂਗੇ।
ਸੜ ਨਾ ਜਾਣ ਥੱਲੇ।
ਗੈਸ ਘੱਟ ਕਰ ਥੋੜ੍ਹਾ ਜਿਹਾ ਕਰਤਾ ਹੀ
ਉਹ ਤੇ ਨਾ ਪਾ, ਉਹ ਥੱਲੇ ਨਾ ਜਾਂਦਾ ਨਾ।
ਬਸ। ਇਹਨਾਂ ਨੂੰ ਮਾੜੀਆਂ ਜਿਹੀਆਂ ਫਰਾਈ ਹੋਣ ਦੇਵਾਂਗੇ ਤੇ ਫਿਰ ਹੀ ਸਾਈਡ ਪਲਟੀ ਕਰਾਂਗੇ। ਇੱਕੋ ਹੀ ਹੋਣੀ ਹੋਰ ਮੰਮੀ, ਇੱਕ ਹੋਣੀ ਹੋਰ, ਬਾਈ ਪਲਟੀਆਂ ਨਹੀਂ ਜਾਣੀਆਂ ਨਾ।
ਹੂੰ। ਹੂੰ।
ਲਓ ਜੀ, ਟਿੱਕੀ ਦੀ ਸਾਈਡ ਜਿਹੜੀ ਆਪਾਂ ਇੱਕ ਵਾਰ ਚੇਂਜ ਕਰਤੀ ਆ। ਦੇਖੋ, ਆਹ ਕ੍ਰਿਸਪੀ ਹੋਣੇ ਸ਼ੁਰੂ ਹੋ ਗਏ ਨੇ, ਦੇਖੋ ਐ ਹਾਰਡ ਹੋ ਗਈਆਂ ਐ ਬਿਲਕੁਲ, ਇਹ ਦੇਖੋ। ਤੇ ਇੱਕ ਇੱਕ ਸਾਈਡ ਇਹਦੀ ਹੋਰ ਚੇਂਜ ਕਰਨੀ ਹੈ ਬਾਅਦ 'ਚ। ਟਿੱਕੀਆਂ ਆਪਣੇ ਬਣ ਕੇ ਜਾ ਰਹੀਆਂ। ਆਪਾਂ ਇਹ ਨਹੀਂ ਵੀ ਕਾਲੀਆਂ ਕਰ ਦੇਣੀਆਂ ਵਾ, ਜਦੋਂ ਲੱਗੇ ਵੀ ਲਾਈਟ ਬਰਾਊਨ ਜੀਆਂ ਹੋ ਗਈਆਂ ਤੇ ਉਦੋਂ ਆਪਾਂ ਸਾਰੀਆਂ ਇਹ ਕੱਢ ਲੈਣੀਆਂ। ਇਹਨਾਂ ਨੂੰ ਵੱਧ ਤੋਂ ਵੱਧ ਪੰਜ ਤੋਂ ਸੱਤ ਮਿੰਟ ਲੱਗਦੇ ਆ ਫਰਾਈ ਹੋਣ ਤੇ ਟਿੱਕੀਆਂ ਬਣਨ ਤੇ। ਤੇ ਇਹ ਤੋਂ ਬਾਅਦ ਜਿਹੜੀ ਰਹਿ ਗਈਆਂ ਆਪਣੀਆਂ ਉਹ ਬਣ ਕੇ ਤੇ ਬਸ ਬਿਲਕੁਲ ਟਿੱਕੀਆਂ ਆਪਣੀਆਂ ਤਿਆਰ ਨੇ। ਲਓ ਵੀ ਗਾਇਸ, ਜੇ ਤੁਸੀਂ ਵੇਖ ਸਕਦੇ ਟਿੱਕੀਆਂ ਆਪਣੀਆਂ ਬਿਲਕੁਲ ਐ ਹੁਣ ਲਾਲ ਹੋ ਗਈਆਂ, ਬਰਾਊਨ ਹੋ ਗਈਆਂ ਬਿਲਕੁਲ ਜਿਹੜੀਆਂ ਇਹ ਬਣ ਕੇ ਤਿਆਰ ਆ। ਜਿਹੜੀ ਦੂਜੀ ਸਾਈਡ ਆ ਉਹ ਬਸ ਮਾੜੀ ਮਾੜੀ ਰਹਿ ਗਈ ਆ। ਇਹ ਤੋਂ ਬਾਅਦ ਟਿੱਕੀਆਂ ਆਪਣੀਆਂ ਬਣ ਕੇ ਤਿਆਰ, ਇਹਨਾਂ ਨੂੰ ਕੱਢ ਕੇ ਬਾਕੀ ਪਾਵਾਂਗੇ ਆਪਾਂ ਤੇ ਫਿਰ ਤੁਹਾਨੂੰ ਦੱਸਾਂਗੇ ਇਹਨਾਂ ਨੂੰ ਕਿਹੜੀ ਕਿਹੜੀ ਚੀਜ਼ ਕਿਸ ਤਰ੍ਹਾਂ ਕਿਸ ਤਰ੍ਹਾਂ ਖਾ ਸਕਦੇ ਹਾਂ ਆਪਾਂ, ਕਿਹੜੀ ਕਿਹੜੀ ਚੀਜ਼ ਦੇ ਨਾਲ। ਤੇ ਉਸ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਢ ਲਈਏ ਤੇ ਫਿਰ ਤੁਹਾਨੂੰ ਦੱਸਦੇ ਹਾਂ ਬਾਕੀ। ਲਓ ਵੀ, ਜਿਹੜੀਆਂ ਰਹਿ ਗਈਆਂ ਆਪਣੀਆਂ ਦੋ ਤਿੰਨ ਉਹ ਵੀ ਪਾ ਦਾਂਗੇ ਤੇ ਟਿੱਕੀਆਂ ਆਪਣੀਆਂ ਬਿਲਕੁਲ ਖਾਣ ਲਈ ਤਿਆਰ ਹੋ ਚੁੱਕੀਆਂ। ਤੇ ਲਓ ਵੀ, ਆ ਵੀ ਟਿੱਕੀਆਂ ਆਪਣੀਆਂ ਬਣ ਕੇ ਤਿਆਰ ਆ, ਇਹਨਾਂ ਨੂੰ ਕੱਢ ਲੈਂਦੇ ਆਪਾਂ। ਤੇ ਇੱਧਰ ਆਪਾਂ ਕਰ ਲਈਆਂ ਬਿਲਕੁਲ ਟਿੱਕੀਆਂ ਤਿਆਰ ਖਾਣ ਦੇ ਲਈ। ਇੱਧਰ ਲਈਆਂ ਆਪਾਂ ਟਿੱਕੀਆਂ, ਨਾਲ ਲਈ ਆ ਹਰੀ ਚਟਨੀ, ਆਪਾਂ ਘਰੇ HOME MADE ਬਣਾਈ ਹੈ, ਬਜ਼ਾਰੀ ਕੁਛ ਨਹੀਂ ਆ, ਤੇ ਨਾਲ ਲਈ ਆ ਗ੍ਰੀਨ ਸੌਸ। ਲਓ ਜੀ, ਟਿੱਕੀ ਆਪਣੀ ਖਾਣ ਦੇ ਲਈ ਬਿਲਕੁਲ ਤਿਆਰ ਹੈ। ਇਹਦੇ ਲਈ ਲਈ ਆਪਾਂ ਨਾਲ ਹਰੀ ਚਟਨੀ, ਨਾਲ ਲਈ ਰੈੱਡ ਸੌਸ, ਨਾਲ ਟਿੱਕੀ। ਤੇ ਤੁਸੀਂ ਚਾਹੋ ਉਹਦੇ ਵਿੱਚ ਇਹਦੇ ਪਿਆਜ਼ ਕੱਟ ਕੇ ਨਿੱਕਾ ਨਿੱਕਾ ਨਾਲ ਦਹੀਂ ਪਾ ਕੇ ਵੀ ਖਾ ਸਕਦੇ, ਤੁਹਾਡੀ ਮਰਜ਼ੀ ਆ। ਤੇ ਅਸੀਂ ਸਿਰਫ ਬਿਲਕੁਲ ਚਟਨੀ ਹਰੀ ਤੇ ਨਾਲ ਲਾਲ, ਨਾਲ ਪਿਆਜ਼ ਦੇ ਨਾਲ ਦਹੀਂ ਕੱਟ ਕੇ ਖਾਵਾਂਗੇ ਇਹਨੂੰ ਬਿਲਕੁਲ। ਬਾਕੀ ਤੁਹਾਨੂੰ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆ ਤੁਹਾਨੂੰ ਫੇਰ ਕਿ ਨਵੀਂ ਰੈਸਪੀ ਤੇ ਨਵੀਂ ਬਿਲਕੁਲ ਘੈਂਟ ਚੀਜ਼ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਟੇਕ ਕੇਅਰ। ਮਿਲਦੇ ਆ ਫੇਰ ਨਵੇਂ ਵਲੌਗ ਦੇ ਨਾਲ। ਬਾਏ।